ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ PRINKLE। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵੀਡੀਓ ਪਾਉਣੀ ਨਹੀਂ ਸੀ ਚਾਹੁੰਦਾ, ਮਜਬੂਰੀ ਬਣ ਜਾਂਦੀ ਹੈ ਜਦੋਂ ਤੁਹਾਡੇ ਤੇ ਕੋਈ ਗੰਭੀਰ ਆਰੋਪ ਲਾਵੇ ਆਪਣੇ ਆਪ ਨੂੰ ਬਚਾਉਣ ਵਾਸਤੇ, ਤਾਂ ਮਜਬੂਰੀ ਬਣ ਜਾਂਦੀ ਹੈ ਵੀਡੀਓ ਪਾਉਣਾ। ਸੋ ਅੱਜ ਉਹਨੇ ਬਲੈਕਮੇਲਰ Honey SETHI ਨੇ ਵੀਡੀਓ ਵਾਇਰਲ ਕੀਤੀ ਹੈ ਕਿ ਮੇਰਾ ਜੀ ਭਰਾ ਇੱਧਰ ਉੱਧਰ ਹੋ ਗਿਆ, ਫਲਾਣਾ ਹੋ ਗਿਆ, ਢਮਕਾ ਹੋ ਗਿਆ, ਉਹ ਜੀ ਉਹਨੂੰ ਕੁਝ ਹੋ ਗਿਆ, ਫਲਾਣਾ ਜ਼ਿੰਮੇਵਾਰ ਹੋਏਗਾ। ਇਹਦੀ ਅਸਲ ਸੱਚਾਈ ਕੀ ਹੈ ਪਿਛਲੀ, ਉਹ ਵੀ ਸੁਣੋ। ਸਾਡੇ ਨਾਲ ਇੱਕ ਸਾਡੀ ਬਿਜ਼ਨਸ ਪਾਰਟਨਰ ਹੁੰਦੀ ਸੀ ਟੈਟੂ ਸਟੂਡੀਓ 'ਚ, ਉਹਨੂੰ ਪਿਛਲੇ ਕਾਫੀ ਦਿਨਾਂ ਤੋਂ ਇਹ ਬਲੈਕਮੇਲ ਕਰ ਰਿਹਾ। ਉਹ ਕੁੜੀ ਕਾਫੀ ਮਾਨਸਿਕ ਪਰੇਸ਼ਾਨ ਹੈ। ਦੇਖੋ, ਜਦੋਂ ਇਨਸਾਨ ਜ਼ਿੰਦਗੀ 'ਚ ਅੱਗੇ ਵੱਧਦਾ ਹੈ, ਮੈਰਿਜ ਹੋ ਜਾਂਦੀ ਹੈ, ਉਹਦੇ ਲਈ ਉਹਦੀ ਵਾਈਫ ਹੀ ਸਾਰਾ ਕੁਝ ਹੁੰਦਾ। ਜਿਸ ਤਰ੍ਹਾਂ ਮੇਰੇ ਲਈ ਮੇਰੀ ਵਾਈਫ ਹੀ ਸਾਰਾ ਕੁਝ। ਇਹ ਲੋਕ, ਇਹਨਾਂ ਦਾ ਕਿਰਦਾਰ ਤੁਹਾਡੇ ਸਾਹਮਣੇ ਆ ਗਿਆ। ਇਹਨਾਂ ਨੇ ਆਪ ਹੀ ਉਹ ਵੀਡੀਓ ਵਾਇਰਲ ਕਰਾਤੀ। ਦੁਕਾਨ ਤੇ ਕੁੜੀਆਂ ਜਿਹੜੀਆਂ ਆਪਾਂ ਕੰਮ ਵਾਸਤੇ ਰੱਖਦੇ ਆ, ਉਹ ਆਪਣੇ ਬੱਚਿਆਂ ਵਰਗੀਆਂ ਹੁੰਦੀਆਂ। ਮੇਰੇ ਕੋਲ ਦੁਕਾਨ ਤੇ ਜਿਹੜੀਆਂ ਕੁੜੀਆਂ ਕੰਮ ਕਰਦੀਆਂ, ਤੁਸੀਂ ਉਹਨਾਂ ਤੋਂ ਮੇਰੇ ਬਾਰੇ ਪੁੱਛਿਓ ਵੀ PRINKLE ਨੇ ਕਦੀ ਬੱਚੇ ਭੈਣ ਤੋਂ ਬਿਨਾਂ ਗੱਲ ਕੀਤੀ? ਇਹਨਾਂ ਦਾ ਕਿਰਦਾਰ ਪੁੱਛਿਓ, ਇਹ ਕਿੱਡੇ ਕੁ ਗੰਦਗੀ ਦੇ ਡੁੱਬੇ ਹੋਏ ਨੇ ਦੋਨੋਂ ਭਰਾ, Honey ਤੇ Harry SETHI। ਹੁਣ ਤੁਹਾਨੂੰ ਦੱਸਦਾ ਮੈਂ, ਕੱਲ ਰਾਤੀ ਇਹਨੇ ਮੈਨੂੰ 1-1:30 ਵਜੇ ਫੋਨ ਕੀਤੇ ਬਹੁਤ ਜ਼ਿਆਦਾ, ਤੇ ਮੈਂ ਚੱਕੇ ਨਹੀਂ। ਚੱਕੇ ਨਹੀਂ ਤੇ ਫਿਰ ਇਹਨੇ ਕਿਸੇ ਅਨਨੋਨ ਨੰਬਰ ਤੋਂ ਕਾਲ ਕੀਤੀ ਤੇ ਮੈਂ ਚੱਕ ਲਈ। "ਉਹ PRINKLE, ਉਹ ਵੀਰੇ, ਹੈਰੀ ਨੇ ਫਰਨੈਲ ਪੀ ਲਈ, ਉਹ ਵੀਰੇ।" ਮੈਂ ਕਿਹਾ, ਯਾਰ, ਮੈਨੂੰ ਕਿਉਂ ਫੋਨ ਕਰ ਰਿਹਾ? ਜਦੋਂ ਹੈਰੀ ਗੰਦ ਪਿੱਲ ਬਕਦਾ ਪਿਆ ਸੀ, ਉਦੋਂ ਤੈਂ ਹੈਰੀ ਨੂੰ ਰੋਕਿਆ? ਲੜਾਈ ਤਾਂ ਤੇਰੇ ਨਾਲ ਸੀ। ਜਦੋਂ ਹੈਰੀ ਦੀਆਂ ਇੰਟਰਵਿਊਆਂ ਚੱਕ ਕੇ ਕੱਛੂ ਕੁੰਬੇ ਦੀਆਂ ਉਹਨਾਂ ਨੇ ਨਿਊਜ਼ ਚੈਨਲ ਵਾਲਿਆਂ ਨੇ ਚਲਾਈਆਂ, ਉਦੋਂ ਤੂੰ ਬੋਲਿਆ? ਕਿੱਡਾ ਉਸ ਬੰਦੇ ਨੇ ਗੰਦ ਬਕਿਆ। ਇਹ ਤੁਹਾਨੂੰ ਮੈਂ ਉਹ ਗੱਲ ਵੱਖਰੀ ਬਾਅਦ ਦੱਸਾਂਗਾ ਵੀ ਜਿਹੜੀ ਇਹਨਾਂ ਨੇ ਕੁੜੀ ਨੂੰ ਬਲੈਕਮੇਲ ਕੀਤਾ, ਜਿਹੜੀ ਕੁੜੀ ਨੂੰ ਇਹ ਫੋਨ ਕਰਦੇ ਸੀ, ਜਿਹਨੂੰ ਇਹ ਧਮਕਾਉਂਦੇ ਸੀ ਵੀ ਤੇਰੀ ਫੋਟੋ ਵਾਇਰਲ ਕਰ ਦਾਂਗੇ, ਐਂ ਕਰ ਦਾਂਗੇ, ਉਹ ਕਰ ਦਾਂਗੇ। ਇਹ ਤਾਂ ਆਪਣੀ ਜਨਾਨੀ ਦੇ ਸਕੇ ਹੈ ਹੀ ਨਹੀਂ। ਅਸੀਂ ਤਾਂ ਹੈਗੇ ਆ ਨਾ, ਸਾਡੇ ਲਈ ਸਾਡਾ ਪਰਿਵਾਰ ਸਾਰਾ ਕੁਝ ਆ। ਮੈਂ ਆਪਣੇ ਮਾਪੇ ਦਾ ਕਿੰਨਾ ਸਕਾ, ਇਹ ਤਾਂ ਤੁਹਾਨੂੰ ਬੈਂਸ ਹੋਣੀ ਦੱਸ ਦੇਣਗੇ, ਤੇ ਮੈਂ ਆਪਣੀ ਵਾਈਫ ਦਾ ਕਿੰਨਾ ਸਕਾ, ਇਹ ਮੇਰੇ ਸਹੁਰੇ ਦੱਸ ਦੇਣਗੇ। ਇਹ ਕਿਸੇ ਦੇ ਨਹੀਂ ਸਕੇ ਹੈਗੇ ਬੰਦੇ। ਆ ਹਨੀ ਦੀ ਵੀਡੀਓ, ਇਹਦੇ ਹੈਰੀ ਦੀ ਵੀਡੀਓ ਸੁਣੋ ਜਰਾ ਪਹਿਲੇ।
ਉਹ ਸਾਲਿਆ ਡਰੀ ਜਾਣਾ। ਤੂੰ ਕਿੱਡਾ ਕੁ ਬਦਮਾਸ਼ ਆ ਲੁਧਿਆਣੇ ਦਾ। ਤੇਰੀ ਛਿੱਤਰ ਖਾਂਦੇ ਦੀ ਵੀਡੀਓ ਮੇਰੇ ਕੋਲ ਆ। ਤੈਨੂੰ ਤੂੰ ਕਹਿੰਦਾ ਲੁਧਿਆਣਾ ਦੋਰਾਹੇ 'ਚ ਇੱਕ ਬੰਦਾ, ਤੇਰੇ ਗੁਆਂਢ ਦੇ ਵਿੱਚ ਤੈਨੂੰ ਵੀਡੀਓ ਭਾਈ ਤੇਰੇ ਬੋਲੇ ਨੇ।
ਇਹ ਕੱਲ ਲਾਈਵ ਦੇ ਵਿੱਚ ਕਹਿੰਦਾ ਹੈ ਕਿ PRINKLE, ਤੈਨੂੰ ਕੁੱਟਦਿਆਂ ਦੀ ਮੇਰੇ ਕੋਲ ਵੀਡੀਓ ਆ। ਫਿਰ ਭਰਾ ਤੂੰ ਜਨਤਕ ਕਰ ਦੇ, ਰੱਖੀ ਕਿਉਂ ਬੈਠਾ? ਕਾਹਦੇ ਵਾਸਤੇ ਰੱਖੀ ਬੈਠਾ? ਜਨਤਕ ਕਰ ਦੇ।
ਤੁਹਾਡੇ ਹੁਣ ਤੂੰ ਕਹਿੰਦਾ ਵੀ ਇਹਨੇ ਮੇਰੀ ਵਾਈਫ ਤੋਂ ਵੀਡੀਓ ਬਣਵਾ ਲਈ, ਮੇਰੇ ਬੱਚੇ ਤੋਂ ਵੀਡੀਓ ਬਣਵਾ ਲਈ। ਮੇਰੇ ਕੋਲ ਤਾਂ ਉਹ ਵੀ ਆਡੀਓ ਪਈ ਹੈ ਜਿਹੜੇ ਤੁਹਾਡੇ ਇੱਕ ਰਿਸ਼ਤੇਦਾਰ ਤੁਹਾਡੀ ਵਾਈਫ ਨੂੰ ਕਹਿੰਦਾ ਵੀ ਤੂੰ PRINKLE ਕੋਲ ਕੀ ਫੜਨ ਗਈ ਸੀ ਫਲਾਣਾ। ਉਹ ਮੈਂ ਵਿੱਚੋਂ ਡੈਸ਼ ਕਰ ਰਿਹਾ ਹੱਲੇ, ਉਹ ਮੈਂ ਪੂਰੀ ਦੀ ਪੂਰੀ ਦੇਖੋ ਜਿਹੜੀ ਮੇਰੇ ਕੋਲ ਆਈਫੋਨ ਹੈ, ਮੈਂ ਰਿਕਾਰਡਿੰਗਾਂ ਨਹੀਂ ਕਰਦਾ, ਨਾ ਮੈਨੂੰ ਆਦਤ ਹੈ। ਮੇਰੇ ਜਿਹੜੇ ਆ ਵੌਇਸ ਮੈਸੇਜ ਆਪਾਂ ਇੱਕ ਦੂਜੇ ਨੂੰ ਪਾਉਂਦੇ ਆ, ਮੇਰੇ ਫੋਨ 'ਚ ਵੌਇਸ ਮੈਸੇਜ ਇਹਦੀ ਵਾਈਫ ਦੇ ਪਏ ਆ ਵੀ PRINKLE ਵੀਰੇ ਮੇਰੀ ਮਦਦ ਕਰੇ, ਮੈਨੂੰ ਤੰਗ ਕਰਦਾ। ਪਹਿਲੇ ਆਪਦਾ ਘਰ ਸੰਭਾਲੋ, ਫੇਰ ਕਿਸੇ ਤੇ ਆਰੋਪ ਲਾਇਓ। ਸਮਝ ਆਈ ਮੇਰੀ ਗੱਲ? ਮੈਨੂੰ ਫਿਰ ਰਾਤ ਸੰਦੀਪ ਬਾਈ ਦਾ ਫੋਨ ਆਇਆ, PRINKLE ਤੂੰ ਵੀਡੀਓ ਡਿਲੀਟ ਕਰ ਦੇ ਦੋ ਚਾਰ, ਚੱਲ ਮੇਰਾ ਮਾਣ ਰੱਖ ਲੈ। ਮੈਂ ਕਿਹਾ ਕੋਈ ਗੱਲ ਨਹੀਂ। ਹੁਣ ਇਹ ਵੀ ਤੈਨੂੰ ਦੱਸਣ ਲੱਗਾ Honey, ਮੈਨੂੰ ਆਪਦੇ ਮਾਂ-ਬਾਪ ਦੀ ਸਾਰੇ ਪਰਿਵਾਰ ਦੀ ਸਹੁੰ, ਮੈਂ ਮਰਦਾ ਮਰ ਜੂੰ ਨਾ ਤੈਨੂੰ ਜ਼ਿੰਦਗੀ 'ਚ ਕਦੀ ਕੁੱਤੇ ਇਨਸਾਨ ਫੋਨ ਕਰਾਂ ਤੇ ਨਾ ਤੇਰੇ ਨਾਲ ਰਾਜੀਨਾਮਾ ਕਰਾਂ। ਰਾਤ ਸੰਦੀਪ ਵੀਰੇ ਦਾ ਮਾਣ ਰੱਖਿਆ ਵੀ ਕੋਈ ਗੱਲ ਨਹੀਂ, ਵੀਡੀਓ ਡਿਲੀਟ ਕਰ ਦਿੰਦਾ ਦੋ ਤਿੰਨ, ਪਰ ਨਾਲ ਵੀਰ ਨੂੰ ਇਹ ਵੀ ਕਹਿਤਾ ਸੀ ਕਿ ਮੈਂ ਇਸ ਵਾਰ ਸਹੁੰ ਖਾਧੀ ਹੈ, ਮੈਂ ਇਸ ਕੁੱਤੇ ਇਨਸਾਨ ਨਾਲ ਰਾਜੀਨਾਮਾ ਨਹੀਂ ਕਰਨਾ। ਮੈਨੂੰ ਕੱਲੇ ਕੱਲੇ ਬੰਦੇ ਨੇ ਕਿਹਾ ਵੀ ਤੇਰਾ ਲੈਵਲ ਨਹੀਂ ਹੈ ਬੰਦੇ ਨਾਲ। ਤੂੰ ਅੱਜ ਸਵੇਰੇ ਇਲਜ਼ਾਮ ਲਾਏ ਜੀ ਮੇਰਾ ਪਰਿਵਾਰ ਕੁਛ ਹੋ ਗਿਆ ਤੇ ਫਲਾਣਾ। ਮੈਂ ਤੈਨੂੰ ਦੱਸਤਾ, ਜਿਹੜੀ ਕੁੜੀ ਨੂੰ ਤੂੰ ਬਲੈਕਮੇਲ ਕੀਤਾ, ਉਹਦੀ ਮੰਮੀ ਨਾਲ ਮੇਰੀ ਗੱਲ ਹੋ ਗਈ। ਜੇ ਉਹ ਕੁੜੀ ਨੂੰ ਕੁਛ ਹੋ ਗਿਆ ਤੇ ਤੂੰ ਆਪਣਾ ਹਿਸਾਬ ਲਾ ਕੇ ਰੱਖੀਂ। ਇਹ ਗੱਲ ਮੈਂ ਤੈਨੂੰ ਦੱਸਦਾ। ਤੇਰੀ ਕਾਲ ਡਿਟੇਲ ਕਢਾ ਰਹੇ ਆ, ਤੂੰ ਉਹਨੂੰ ਕਿੰਨੇ ਕੁ ਫੋਨ ਕੀਤੇ ਐ, ਕੀ ਤੂੰ ਉਹਦੀਆਂ ਫੋਟੋਆਂ ਰੱਖੀ ਬੈਠਾ ਸੀ, ਕਿਉਂ ਤੂੰ ਉਹਨੂੰ ਭੈਣੇ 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 ਕਹਿ ਕੇ ਤੇ ਜਿਹੜਾ ਤੂੰ ਉਹਨੂੰ ਬਲੈਕਮੇਲ ਕਰਦਾ ਪਿਆ ਸੀ, ਭੈਣੇ ਤੇਰੀ PRINKLE ਨਾਲ ਗੱਲ ਹੁੰਦੀ ਹੈ, ਭੈਣੇ ਏਦਾਂ ਭੈਣੇ ਓਦਾਂ। ਤੂੰ ਕੀ ਲੈਣਾ ਮੈਨੂੰ ਦੱਸ? ਤੂੰ ਕਿਸੇ ਨੂੰ ਫੋਨ ਕਰਦਾ, ਤੂੰ ਕੀ ਲੈਣਾ? ਤੂੰ ਆਪਣਾ ਪਰਿਵਾਰ ਦੇਖ। ਅੱਜ ਤੁਹਾਡੇ ਘਰੇ ਅੱਗ ਬੱਲੀ ਤੁਹਾਡੀ ਪੰਜਾਬ ਮੇਰੇ ਕੋਲ ਸੁਣੇਗਾ ਕੁਛ, ਹੁਣ ਚੀਕ ਪੈਂਦੀ ਹੈ, ਹੁਣ ਤੂੰ ਧਮਕੀਆਂ ਦਿੰਦਾ ਸਾਨੂੰ। ਸਮਝ ਆਈ ਗੱਲ? ਇੱਥੇ ਕੋਈ ਡਰਾਵੇ ਡਰੂਵੇ ਨਹੀਂ ਚੱਲਣੇ। ਤੇਰੇ ਵਰਗਾ ਘਟੀਆ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ। ਇਹ ਤਾਂ ਵੈਸੇ ਤੇਰਾ ਯਾਰ ਗੋਪੀ ਦੱਸ ਗਿਆ ਹੋਇਆ ਸੀ ਮੈਨੂੰ ਕਿ ਕਿੰਨਾ ਕੁ ਤੂੰ ਗਿਰਿਆ ਹੋਇਆ। ਮੈਨੂੰ ਪਾਇਲ ਚੋਂ ਦੋਰਾਹਿਓ ਕਾਫੀ ਬੰਦੇ ਆ ਕੇ ਦੱਸ ਗਏ ਹੋਏ ਨੇ, ਪਰ ਤੂੰ ਤੇਰਾ ਭਰਾ ਵੀ ਇੰਨਾ ਕੱਛੂ ਕੁੰਬਾ ਗਿਰਿਆ ਹੋਇਆ, ਇਹ ਮੈਨੂੰ ਤੇਰੀ ਵਾਈਫ ਤੋਂ ਪਤਾ ਲੱਗਿਆ ਵੀ ਤੁਸੀਂ ਕੀ ਹੋ। ਹੱਲੇ ਮੈਂ ਹੋਰ ਹੁਣ ਮੈਂ ਨਾ ਕੁਝ ਬੋਲਣਾ ਨਹੀਂ ਚਾਹੁੰਦਾ, ਉਸ ਤਰੀਕੇ ਨਾਲ ਲੈਵਲ 'ਚ ਰਹਿ ਕੇ ਬੋਲੀ। ਮੈਂ ਮੁੜ ਕੇ ਨਾ ਭਾਜੀ ਗੁੱਸਾ ਛੱਡੋ। ਨਹੀਂ ਯਾਰ, ਇਹ ਨਾ ਘਟੀਆ ਲੋਕ ਨੇ ਸਵੇਰੇ ਇੰਨੇ ਡਰਾਮੇਬਾਜ਼ ਬੰਦੇ ਨੇ ਉਸਤਾਦ ਇਹ ਮੋਹਿਤ। ਕੱਲ ਪੂਰਾ ਦਿਹਾੜੀ ਇਹ ਦੋਨੋਂ ਭਰਾ ਜੋ ਗੰਦ ਪਿੱਲ, ਦੇਖੋ ਮੇਰੀ 31 32 ਸਾਲ ਦੀ ਏਜ ਆ, ਕੱਲ ਉੱਥੇ ਲਿਖ ਕੇ ਜੀ ਉਹ 36 ਸਾਲ ਦਾ ਬੁੱਢਾ ਵਿਆਹਿਆ ਗਿਆ, ਫਲਾਣਾ ਹੋ ਗਿਆ। ਫਿਰ ਇਹ ਕੱਛੂ ਕੁੰਬੇ ਨੇ ਪਾ ਕੇ ਵੀਡੀਓ, ਇਹ ਜੀ ਦੱਲਾ ਜੀ, ਇਹ ਜੀ ਫਲਾਣਾ ਜੀ, ਇਹ ਜੀ ਐਂ ਕਰਦਾ। ਤੁਸੀਂ ਕੁੱਤੇ ਵਾਂਗੂ ਗੰਦ ਪਿੱਲ ਬੱਕਿਆ। ਕੁੱਤਾ ਵੀ ਮੈਂ ਕਹਿੰਦਾ ਘੱਟ ਭੌਂਕਦਾ, ਤੁਸੀਂ ਕੁੱਤੇ ਨਾਲੋਂ ਵੱਧ ਭੌਂਕੇ।
ਹੁਣ ਤੁਹਾਡੀ ਪੂੰਛ ਨੂੰ ਅੱਗ ਲੱਗ ਗਈ ਇੱਕੋ ਦਮ ਹੀ। ਹੁਣ ਜੀ ਮੇਰਾ ਭਰਾ ਫਰਨੈਲ ਪੀ ਗਿਆ ਜੀ, ਫਲਾਣਾ ਪੀ ਗਿਆ ਜੀ। ਕਾਹਦੇ ਵਾਸਤੇ ਪੀ ਗਿਆ? ਜਾਨ ਨਿਕਲ ਗਈ ਹੁਣ, ਹੈਂ? ਤੁਸੀਂ ਸਾਲਿਓ ਜੋ ਮਰਜ਼ੀ ਭੌਂਕੋ। ਤੁਸੀਂ ਅਵਤਾਰ ਦੇ ਮੰਮੀ ਦੀ ਉਹ ਬੇਇੱਜ਼ਤੀ ਕੀਤੀ ਵੀਡੀਓ ਪਾ ਕੇ, ਉਹਦੇ ਭਰਾ ਨੂੰ ਖੜਾ ਕੇ, ਭੈਣ ਭਰਾ ਦਾ ਫੈਮਿਲੀ ਡਿਸਪਿਊਟ। ਤੁਸੀਂ ਐਡਾ ਗੰਦ ਬੋਲਿਆ, ਇਹ ਜੀ ਫਲਾਣੀ ਨਾਮ ਲਿਖ ਕੇ ਵੀ ਫਲਾਣੀ ਲੇਡੀ ਬਲੈਕਮੇਲਰ ਹੈ ਜੀ, ਫਲਾਣੀ ਲੇਡੀ ਠੱਗ ਹੈ, ਅਵਤਾਰ ਠੱਗ ਹੈ, ਉਹਦੀ ਵਾਈਫ ਦਾ ਵੀ ਨਾਮ ਲਿਖਤਾ, ਉਹ ਵੀ ਠੱਗ ਹੈ। ਯਾਰ ਤੂੰ ਡੀਸੀ ਲੱਗਿਆ ਕਿ ਤੂੰ ਮੈਜਿਸਟ੍ਰੇਟ ਲੱਗਿਆ? ਤੂੰ ਹੈ ਕੀ ਹੈ ਮੈਨੂੰ ਦੱਸ। ਤੂੰ ਬੂਥਾ ਚੱਕਦਾ ਭੌਂਕਣ ਲੱਗ ਜਾਂਦਾ। ਨਾਲੇ ਮੇਰੇ ਪੇਜ ਤੋਂ ਕੋਈ ਤੇਰੀ ਵਾਈਫ ਦੀ ਵੀਡੀਓ ਆਈ ਹੈ ਤਾਂ ਦੱਸ। ਜਿਨ੍ਹਾਂ ਨੇ ਪਾਈ ਉਹਨਾਂ ਨੂੰ ਪੁੱਛ ਜਾ ਕੇ, ਮੇਰਾ ਦਿਮਾਗ ਕਿਉਂ ਚੱਟਦਾ? ਮੈਨੂੰ ਧਮਕੀਆਂ ਨਾ ਦੇ, ਮੈਨੂੰ ਤੇਰੇ ਡਰਾਵੇ ਨਹੀਂ ਚੱਲਣੇ। ਸਮਝ ਆਈ ਗੱਲ? ਮੈਂ ਡਰਦਾ ਡਰਦਾ ਨਹੀਂ ਤੇਰੇ ਕੋਲੋਂ, ਨਾ ਮੈਨੂੰ ਕੋਈ ਤੇਰਾ ਡਰ ਖੌਫ ਹੈ। ਤੈਨੂੰ ਕੁਛ ਜ਼ਿੰਦਗੀ 'ਚ ਖਵਾਇਆ ਹੀ ਹੋਣਾ, ਸਾਡੇ ਕੋਲੋਂ ਆ ਕੇ ਖਾ ਕੇ ਹੀ ਗਿਆ ਹੋਣਾ। ਸਾਲਾ ਨਸ਼ੇੜੀ, ਉਹਨਾਂ ਕੋ ਬੋਲੀਂ, ਮੈਂ ਮੁੜ ਕੇ ਜਲੂਸ ਹੋਰ ਕੱਢੂੰ ਤੇਰਾ। ਤੇਰੇ ਸਾਰੇ ਰਿਸ਼ਤੇਦਾਰ ਰਾਤ ਫੋਨ ਕਰਦੇ ਸੀ, ਸਾਰਿਆਂ ਨੂੰ ਚੱਕ ਕੇ ਬਲੌਕ 'ਚ ਪਾਇਆ। ਇਹਦਾ ਕਾਰਨ ਹੈ ਵੀ ਤੇਰੇ ਨਾਲ ਖੱਚ ਨਾ ਰਾਜ਼ੀਨਾਮਾ ਕਰਨਾ ਹੀ ਨਹੀਂ, ਨਹੀਂ ਤਾਂ ਲੋਕਾਂ ਨੇ ਮੈਨੂੰ ਮਾੜਾ ਕਹਿਣ ਲੱਗ ਜਾਣਾ। ਸਮਝ ਆਈ ਗੱਲ? ਨਾ ਫੋਨ ਕਰੀਂ, ਨਾ ਮੇਰਾ ਅੱਜ ਤੋਂ ਬਾਅਦ ਦਿਮਾਗ ਚੱਟੀਂ। ਸਾਲਾ ਗਧਾ ਬੰਦਾ, ਘਰ 'ਚ ਹੀ ਗੰਦ ਪਾਇਆ ਸਾਲਿਆਂ ਨੇ।